ਅੱਜ ਅਸੀਂ ਆਨਰੇਬਲ ਸਪੈਸ਼ਲ ਕੋਰਟ ਮੋਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀ ਪ੍ਰੋਸੀਡਿੰਗਸ ਨੇ ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ ਪਰ ਸਾਰੇ মিডিਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ ਪੰਜਾਬ ਜਾਣਨਾ ਚਾਹੁੰਦਾ ਹੈ ਪੰਜਾਬੀ 올ਓਵਰ ਦ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ ਅਸੀਂ ਕਈ ਬਾਰ ਕਹਿ ਚੁੱਕੇ ਹਾਂ ਕਿ ਐਨਡੀਪੀਐਸ ਕੇਸ ਨਹੀਂ ਹੈ ਇਹਦੇ ਵਿੱਚ ਕੋਈ ਹਜ਼ਾਰ ਏਕੜ ਜ਼ਮੀਨ ਨਹੀਂ ਮਿਲੀ ਕੋਈ 29 ਮੋਬਾਈਲ ਨਹੀਂ ਮਿਲੇ ਕੋਈ 540 ਕਰੋੜ ਰੁਪਏ ਹੈ ਨਹੀਂ ਤੇ ਜੋ স্পেশাল পাবলিক প্রসিকিউਟਰਸ ਨੇ ਉਹ বেঞ্চ ඩා ਕੇ ਬਾਹਰ ਲੋਕਾਂ ਸਾਹਮਣੇ ਝੂਠ બોલ দিনে ਔਰ ਇੱਥੇ ਜਿਹੜੀ ਸਾਡੀ ਐਪਲੀਕੇਸ਼ਨ ਹੈ ਉਹ অপোজ ਕਰ ਰਹੇ ਪਹਿਲੀ ਵਾਰ ਇਹ ਤਾਂ ਹੋਇਆ ਕਿ ਕਿਸੇ ডিফেন্স ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਕਿ ਸਾਰੀ ਜਿਹੜੀ ਸਾਰੀ ਪ੍ਰੋਸੀਡਿੰਗਸ ਨੂੰ ਜਨਤਕ ਕਰੋ ਇਹ ਕੋਪ ਪ੍ਰਚਾਰ ਕਰਨਾ ਬੰਦ ਕਰੋ ਨਾ ਤੁਹਾਡੀ ਨਾ ਸਾਡੀ ਜੋ ਕੋਰਟ 'ਚ ਹੋ ਰਹੀ ਹੈ ਜੋ ਗੱਲਾਂ ਹੋ ਰਹੀਆਂ ਨੇ ਜੋ ਸੱਚਾਈ ਹੈ ਉਹ ਲੋਕਾਂ ਸਾਹਮਣੇ ਪੇਸ਼ ਹੋਣੀ ਚਾਹੀਦੀ ਹੈ ਸਰਕਾਰ ਨੇ 16 ਪੇਜਾਂ ਦਾ ਜਵਾਬ ਦਿੱਤਾ ਹੈ ਜਿਹਦੇ ਵਿੱਚ 13 ਸੇ ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮੈਜਿਸਟਰੀਆ ਸਾਨੂੰ ਡਰਾਉਂਦਾ ਧਮਕਾਉਂਦਾ ਮੁੱਛਾਂ ਤਾਂ ਰੱਖਦਾ ਹੈ ਤੇ ਪਟਾ ਨੂੰ ਥਾਪੀ ਦਿੰਦਾ ਹੈ ਇਹ ਵੀਡੀਓਜ਼ ਨੇ ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ ਇਹ ਕਹਿੰਦੇ ਜੀ ਬਾਹਰ ਆ ਗਿਆ ਸਾਨੂੰ ਡਰਾਏਗਾ ਧਮਕਾਏਗਾ ਇੱਕ ਉਹ ਲੋ ਬਾਈਡਿੰਗ ਸਿਟੀਜ਼ਨ ਹੈ ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾ ਨੇ ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਫਾਸ਼ ਹੋ ਜਾਏਗਾ ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪਰਪੋਰਸ਼ਨ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਨਡੀਪੀਐਸ ਦਾ ਕੇਸ ਹੈ ਅੱਜ ਅਸੀਂ ਔਨਰੇਬਲ ਸਪੈਸ਼ਲ ਕੋਰਟ ਮੋਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀਆਂ ਪ੍ਰੋਸੀਡਿੰਗਸ ਨੇ ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ ਪਰ ਸਾਰੇ মিডিਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ ਪੰਜਾਬ ਜਾਣਨਾ ਚਾਹੁੰਦਾ ਹੈ ਪੰਜਾਬੀ 올ਓਵਰ ਦ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਐਨਡੀਪੀਐਸ ਕੇਸ ਨਹੀਂ ਹੈ ਇਹਦੇ ਵਿੱਚ ਕੋਈ ਹਜ਼ਾਰ ਏਕੜ ਜ਼ਮੀਨ ਨਹੀਂ ਮਿਲੀ ਕੋਈ 29 ਮੋਬਾਈਲ ਨਹੀਂ ਮਿਲੇ ਕੋਈ 540 ਕਰੋੜ ਰੁਪਏ ਹੈ ਨਹੀਂ ਤੇ ਜੋ ਸਪੈਸ਼ਲ ਪਬਲਿਕ ਪ੍ਰੋਸੀਕਿਊਟਰਸ ਨੇ ਉਹ ਬੈਂਚ ਢਾ ਕੇ ਬਾਹਰ ਲੋਕਾ ਸਾਹਮਣੇ ਝੂਠ ਬੋਲਦ ਨੇ ਔਰ ਇੱਥੇ ਜਿਹੜੀ ਸਾਡੀ ਐਪਲੀਕੇਸ਼ਨ ਹੈ ਉਹ ਆਪੋਸ ਕਰ ਰਹੇ ਪਹਿਲੀ ਵਾਰ ਇਹ ਤਾਂ ਹੋਇਆ ਕਿ ਕਿਸੇ ਡਿਫੈਂਸ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਕਿ ਸਾਰੇ ਜਿਹੜੀ ਸਾਰੀ ਪ੍ਰੋਸੀਡਿੰਗਸ ਉਹ ਜਨਤਕ ਕਰੋ ਇਹ ਕੋਈ ਪ੍ਰਚਾਰ ਕਰਨਾ ਬੰਦ ਕਰੋ ਨਾ ਤੁਹਾਡੀ ਨਾ ਸਾਡੀ ਜੋ ਕੋਰਚੇ ਹੋ ਰਹੀ ਹੈ ਜੋ ਗੱਲਾਂ ਹੋ ਰੀਆਂ ਨੇ ਜੋ ਸਚਾਈ ਹੈ ਉਹ ਲੋਕਾਂ ਸਾਹਮਣੇ ਪੇਸ਼ ਹੋਣੀ ਚਾਹੀਦੀ ਹੈ ਸਰਕਾਰ ਨੇ 16 ਪੇਜਾਂ ਦਾ ਜਵਾਬ ਦਿੱਤਾ ਹੈ ਜਿਹਦੇ ਵਿੱਚ 13.5 ਪੇਜ ਸਿਰਫ ਇਸ ਕਰਕੇ ਹੈ ਕਿ ਬਿਕਰਮ ਸਿੰਘ ਮਜਿਦਿਆ ਸਾਨੂੰ ਡਰਾਉਂਦਾ ਧਮਕਾਂਦਾ ਮੁੱਛਾਂ ਤਾਂ ਰੱਖਦਾ ਹੈ ਤੇ ਪਟਾ ਨੂੰ ਥਾਪੀ ਲੈਂਦਾ ਹੈ ਇਹ ਵੀਡੀਓਜ਼ ਨੇ ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ ਇਹ ਕਹਿੰਦੇ ਜੀ ਬਾਹਰ ਆ ਗਿਆ ਸਾਨੂੰ ਡਰਾਏਗਾ ਧਮਕਾਏਗਾ ਇੱਕ ਉਹ ਲੋ ਬਾਈਡਿੰਗ ਸਿਟੀਜ਼ਨ ਹੈ ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾ ਨੇ ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਫਾਸ਼ ਹੋ ਜਾਏਗਾ ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪਰਪੋਰਸ਼ਨ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਨਡੀਪੀਐਸ ਦਾ